ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਕੋਲ ਨਾ ਚਿਨੌਨ ਫੈਬਰਿਕ ਉੱਪਰ ਅਸੀਂ ਵਰਕ ਕਰਵਾਇਆ ਆ। ਫੈਬਰਿਕ ਦੇਖੋ, ਬੜਾ ਹੀ ਪਿਆਰਾ ਆ। ਦੇਖੋ, ਬਹੁਤ ਹੀ ਸੌਫਟ ਜਿਹਾ ਫੈਬਰਿਕ ਆ, ਬੜਾ ਹੀ ਸੂਦਿੰਗ ਜਿਹਾ ਔਰ 12 ਮਹੀਨੇ ਪੈਣ ਵਾਲਾ ਹੈ। ਬਿਲਕੁਲ ਇਹਦੇ 'ਚ ਗਰਮੀ ਨਹੀਂ ਲੱਗਣ ਵਾਲੀ ਹੈਗੀ। ਤੇ ਇਹਦੇ ਤੇ ਨਾ ਆਪਾਂ ਦੇਖੋ ਸਕਰੀਨ ਕਰਾਇਆ ਆ ਔਰ ਸਕਰੀਨ ਕਰਵਾ ਕੇ ਤੇ ਇਹਨਾਂ ਨੂੰ ਅਸੀਂ ਐਮਬ੍ਰੋਇਡਰੀ ਆ ਜਿਹੜੀ ਦਿਖ ਰਹੀ ਹੈ ਨਾ ਤੁਹਾਨੂੰ, ਇਹ ਐਮਬ੍ਰੋਇਡਰੀ ਦੇ ਨਾਲ ਹਾਈਲਾਈਟ ਕਰਵਾਤਾ ਆ ਇਹਦੀ ਫਰੰਟ ਨੂੰ ਔਰ ਘੇਰੇ ਉੱਪਰ ਆ ਬਿਊਟੀਫੁਲ ਆ ਜਿਹੜਾ ਸਕਰੀਨ ਦੇ ਨਾਲ ਅਸੀਂ ਕਲਰਸ ਲਗਾਏ ਹੋਏ ਨੇ, ਆ ਘੇਰਾ ਆਏਗਾ ਜੀ। ਆ ਦੇਖੋ, ਬੜੀ ਪਿਆਰਾ ਕਨਸੈਪਟ ਆ, ਕਲਰ ਬੜਾ ਹੀ ਪਿਆਰਾ ਹੈ। ਬ੍ਰਾਈਟ ਯੈਲੋ ਕਲਰ ਨਹੀਂ ਹੈਗਾ, ਬਹੁਤ ਸੋਹਣਾ ਜਿਹਾ ਕਲਰ ਆ। ਆ ਦੇਖੋ, ਫਰੰਟ ਤੇ ਇਦਾਂ ਇਹਦੇ ਪੂਰੇ ਅਸੀਂ ਇਦਾਂ ਐਮਬ੍ਰੋਇਡਰੀ ਨੂੰ ਹਾਈਲਾਈਟ ਕਰਤਾ, ਮਤਲਬ ਸਕਰੀਨ ਨੂੰ ਐਮਬ੍ਰੋਇਡਰੀ ਨਾਲ ਹਾਈਲਾਈਟ ਕਰਤਾ। ਗਲੇ ਉੱਪਰ ਸਕਰੀਨ ਦੀਆਂ ਇਦਾਂ ਲਾਈਨਸ ਪਵਾ ਕੇ ਡਿਜ਼ਾਈਨ ਬਣਾਤਾ ਹੈ। ਤੇ ਇਹ ਆਏਗਾ ਜੀ, ਇਹ ਸਾਰਾ ਡਿਜ਼ਾਈਨ ਜਿਹੜਾ ਇਹਦੇ ਪੱਤੀਆਂ ਵਾਲਾ, ਇਹ ਆਣਾ ਜੀ ਬਾਟਮ ਉੱਪਰ, ਠੀਕ ਹੈ ਜੀ। ਤੇ ਬੈਕ, ਠੀਕ ਹੈ, ਆ ਬੈਕ ਤੇ ਇੱਕ ਫਲਾਵਰ ਇਦਾਂ ਇੱਥੇ ਆ ਜਾਏਗਾ ਔਰ ਦੋ ਘੇਰੇ ਦੇ ਲਾਗੇ ਆ ਜਾਣਗੇ। ਜਿਹੜਾ ਬੈਕ ਆ, ਬੈਕ ਤੇ ਅਸੀਂ ਐਮਬ੍ਰੋਇਡਰੀ ਨਾਲ ਕੁਝ ਨਹੀਂ ਕਰਵਾਇਆ। ਬੈਕ is ਮਤਲਬ ਸਕਰੀਨ ਹੀ ਹੈ ਬਸ, ਐਮਬ੍ਰੋਇਡਰੀ ਦੀਆਂ ਹਾਈਲਾਈਟਸ ਨਹੀਂ ਹੈਗੀਆਂ, ਠੀਕ ਹੈ। ਆ ਦੇਖੋ, ਔਰ ਇਦਾਂ ਹੀ ਘੇਰੇ ਤੇ ਆਏਗਾ ਇਹ ਵਾਲਾ ਬਿਊਟੀਫੁਲ ਸਕਰੀਨ, ਠੀਕ ਹੈ ਜੀ। ਤੇ ਇਦਾਂ ਹੀ ਤੁਹਾਨੂੰ ਅਸੀਂ ਇਹਦੀਆਂ ਬਾਹਾਂ ਵੀ ਦਿਖਾ ਦਿੰਨੇ ਆ। ਆ ਦੇਖੋ, ਇਹ ਆਣਾ ਇਦਾਂ, ਆ ਬਾਹਾਂ ਬਣੀਆਂ ਹੋਈਆਂ ਇਹਦੀਆਂ, ਠੀਕ ਹੈ। ਦੋਨੋਂ ਬਾਹਾਂ ਇਦਾਂ ਬਣੀਆਂ ਹੋਈਆਂ, ਬਹੁਤ ਸੋਹਣੀਆਂ, ਠੀਕ ਹੈ ਜੀ। ਇਹਦਾ ਦੁਪੱਟਾ ਹੈ ਖੁੱਲਾ ਡੁੱਲਾ, ਸੇਮ ਫੈਬਰਿਕ ਦਾ ਦੁਪੱਟਾ ਹੈ, ਚਿਨੌਨ ਦਾ ਹੀ। ਆ ਦੇਖੋ, ਸਾਰੇ ਦੁਪੱਟੇ ਦੇ ਸਾਈਡਸ ਦੇ ਉੱਪਰ ਇਹੀ ਵਾਲਾ ਹੀ ਬਾਰਡਰ ਹੈ। ਆ ਦੇਖੋ, ਬੜੀ ਪਿਆਰਾ ਪੀਸ ਹੈ, ਕਲਰ ਬੜਾ ਪਿਆਰਾ ਇਹਦਾ। ਦੇਖੋ, ਮਤਲਬ ਹੈਵੀ ਸਕਰੀਨ ਆ ਔਰ ਫੈਬਰਿਕ ਬਹੁਤ ਫਾਈਨ ਆ ਔਰ ਪੂਰੇ ਦੁਪੱਟੇ ਦੇ ਵਿੱਚ ਵਿੱਚ ਐਦਾਂ ਸਕਰੀਨ ਦੇ ਫਲਾਵਰਸ ਨੇ। ਆ ਦੇਖੋ, ਆ ਦੇਖੋ, ਆ ਦੇਖੋ ਜੀ, ਬਹੁਤ ਸੋਹਣਾ ਪੀਸ ਹੈ। ਆ ਦੇਖੋ ਜੀ, ਠੀਕ ਹੈ, ਬਿਊਟੀਫੁਲ। ਆ ਇੱਕ ਕਲਰ ਹੈ ਸਾਡੇ ਕੋਲ। ਆ ਦੇਖੋ, ਬਹੁਤ ਪਿਆਰਾ ਪੀਸ ਹੈ, ਖੁੱਲਾ ਡੁੱਲਾ ਆਰਾਮ ਨਾਲ ਬਣੇਗਾ ਔਰ ਬੜੇ ਹੀ ਕੀ ਕਹਿੰਦੇ ਸੋਫਿਸਟੀਕੇਟਡ ਜਿਹਾ ਫੈਬਰਿਕ ਹੈ, ਵੈਰੀ ਨਾਈਸ ਆ। ਦੇਖੋ, ਸ਼ਿਫੋਨ ਹੈ, ਅੱਛੇ ਵਾਲੀ ਸ਼ਿਫੋਨ, ਠੀਕ ਹੈ ਜੀ। ਇਹੀ ਸਕਰੀਨ ਦਾ ਸਾਡਾ ਦੂਸਰਾ ਕਲਰ ਹੈ, ਸੇਮ ਫੈਬਰਿਕ ਚਿਨੌਨ। ਆ ਦੇਖੋ, ਇਹਦੇ ਵੀ ਗਲੇ ਉੱਪਰ ਐਦਾਂ ਹੀ ਲਾਈਨਸ ਕਰਤੀਆਂ ਨੇ, ਠੀਕ ਹੈ। ਔਰ ਇਹਦਾ ਜਿਹੜਾ ਸੀ ਸਕਰੀਨ ਦਾ ਪ੍ਰਿੰਟ ਆ, ਉਹ ਅਸੀਂ ਚੇਂਜ ਕਰਤਾ। ਆ ਦੇਖੋ, ਇੱਥੇ ਫਲਾਵਰਸ ਬਣਾਤੇ ਔਰ ਸੇਮ ਇਹਨਾਂ ਨੂੰ ਐਮਬ੍ਰੋਇਡਰੀ ਦੇ ਨਾਲ ਹਾਈਲਾਈਟ ਕਵਰ ਕਰਤੀਆਂ ਇਹਦੀਆਂ। ਦੇਖੋ, ਬਿਊਟੀਫੁਲ ਪੀਸ, ਇਹ ਕਲਰ ਬਹੁਤ ਹੀ ਸੋਹਣਾ ਆ। ਆ ਦੇਖੋ, ਬਹੁਤ ਪਿਆਰਾ ਪੀਸ ਆ। ਔਰ ਆਹ ਵਾਲਾ ਜਿਹੜਾ ਪੈਨਲ ਹੈਗਾ ਆ, ਇਹ ਆਏਗਾ ਜੀ ਘੇਰੇ ਉੱਪਰ, ਇਹ ਇਹਦਾ ਡਿਜ਼ਾਈਨ ਆਏਗਾ ਇਦਾਂ, ਦੇਖੋ। ਠੀਕ ਹੈ ਜੀ, ਇਹ ਇਹਦੀ ਫਰੰਟ ਹੈ। ਔਰ ਆਹ ਜਿਹੜੇ ਛੋਟੀ ਛੋਟੀ ਪੱਤੀਆਂ ਦਾ ਕੰਮ ਹੈਗਾ, ਬੜੀ ਪਿਆਰਾ ਜਿਹਾ ਪ੍ਰਿੰਟ ਹੈ ਔਰ ਕਲਰ ਬੜੇ ਪਿਆਰੇ ਚੂਜ਼ ਕੀਤੇ ਹੋਏ ਨੇ। ਇਹ ਆਏਗਾ ਜੇ ਇਹਦੇ ਬਾਟਮ ਉੱਪਰ। ਬੈਕ ਇਦਾਂ ਹੀ ਇੱਕ ਫਲਾਵਰ ਇਦਾਂ ਇੱਥੇ ਬੈਕ ਤੇ ਆ ਜਾਏਗਾ ਔਰ ਇਹ ਆਏਂਗੇ ਇਹਦੇ ਘੇਰੇ ਉੱਪਰ। ਆ ਦੇਖੋ, ਬਹੁਤ ਸੋਹਣਾ ਪੀਸ ਆ ਜੀ ਇਹ, ਠੀਕ ਹੈ। ਔਰ ਇਹਦੀਆਂ ਬਾਹਾਂ ਵੀ ਦਿਖਾ ਰਹੇ ਹਾਂ ਤੁਹਾਨੂੰ। ਆਹ ਦੇਖੋ ਜੀ, ਬਿਊਟੀਫੁਲ। ਇਹ ਆਏਗਾ ਇਹਦੀਆਂ ਬਾਹਾਂ ਉੱਪਰ, ਠੀਕ ਹੈ। ਇਹ ਸਾਰੀ ਆਏਗੀ ਬਾਟਮ। ਬਹੁਤ ਹੀ ਪਿਆਰਾ ਪੀਸ ਹੈ, ਕਲਰ ਕੰਬੀਨੇਸ਼ਨਸ ਬਹੁਤ ਸੋਹਣੇ ਜੀ। ਇਹਦਾ ਦੁਪੱਟਾ, ਬਿਊਟੀਫੁਲ ਦੁਪੱਟਾ, ਸਾਰੇ ਦੁਪੱਟੇ ਉੱਪਰ ਐਦਾਂ ਫਲਾਵਰਸ ਪਾਤੇ ਨੇ, ਬੰਚਿਸ ਫਲਾਵਰ ਦੇ, ਔਰ ਸਾਈਡ ਦੇ ਉੱਪਰ ਇਹਦੇ ਬਾਰਡਰ ਐਦਾਂ ਬਲੂ ਲਾਈਨ ਨੂੰ ਸਾਰੇ ਸਾਈਡ ਦੇ ਉੱਪਰ, ਜਿਹੜੀ ਸਕਰੀਨ ਵਾਲੀ ਲਾਈਨ ਆ, ਉਹਨੂੰ ਸਾਰੇ ਦੁਪੱਟੇ ਦੇ ਸਾਈਡ ਦੇ ਉੱਪਰ ਕਰਤਾ ਹੈ। ਆਹ ਦੇਖੋ ਜੀ, ਬਹੁਤ ਸੋਹਣਾ ਪੀਸ ਹੈ, ਠੀਕ ਹੈ। ਹੋਰ ਕੁਝ ਡਿਟੇਲਸ ਪੁੱਛਣੀ ਹੈ ਜਾਂ ਤੁਸੀਂ ਇਹਦਾ ਪ੍ਰਾਈਸ ਪੁੱਛਣਾ ਹੈ, ਤੁਸੀਂ ਸਾਨੂੰ DM ਕਰ ਸਕਦੇ ਹੋ ਜੀ। ਤੇ ਤੁਸੀਂ ਆਪਣੇ ਹਿਸਾਬ ਨਾਲ ਜਿਹੜੇ ਕਲਰਸ ਤੇ ਤੁਸੀਂ ਕੋਈ ਕਸਟਮਾਈਜੇਸ਼ਨ ਕਰਵਾਉਣੀ ਹੈ, ਅਸੀਂ ਉਹ ਵੀ ਕਰਵਾ ਦਾਂਗੇ ਜੀ। ਹੋਪ ਕਿ ਮੈਨੂੰ ਇਹੀ ਕਸਟਮਰਸ ਨੂੰ ਇਹੀ ਕੰਪਲੇਂਟ ਹੁੰਦੀ ਸੀਗੀ ਕਿ ਤੁਸੀਂ ਨਾ ਜਿੱਦਾਂ ਨਾ ਇੱਦਾਂ ਤੁਹਾਨੂੰ ਪਿਕ ਦਿਖਾਈ ਨਾ, ਮੈਨੂੰ ਖੁਦ ਵੀ ਲੱਗ ਰਿਹਾ ਮਤਲਬ ਇਹਦੇ ਨਾਲ ਤੁਹਾਨੂੰ ਨਾ ਡਿਟੇਲ ਪਤਾ ਲੱਗ ਰਹਿੰਦੀ ਆ। ਔਰ ਕਲੀਅਰੈਂਸ ਜਿਹੜੀ ਆਂਦੇ ਸੀ ਨਾ ਕਿ ਕਲੈਰਿਟੀ ਦਾ ਇਸ਼ੂ ਸੀਗਾ, ਤੇ ਉਹ ਇਦਾਂ ਹੀ ਦੋ ਦੋ ਤਿੰਨ ਤਿੰਨ ਸੂਟ ਕਰਕੇ ਰੋਜ਼ ਦਾ ਕੁਛ ਨਾ ਕੁਛ ਮੈਂ ਇੱਦਾਂ ਪਾਉਂਦੀ ਰਹੂੰਗੀ, ਤਾਂ ਕਿ ਕਸਟਮਰਸ ਨੂੰ ਕਲੈਰਿਟੀ ਦਾ ਵੀ ਕੋਈ ਇਸ਼ੂ ਨਾ ਹੋਵੇ। ਕਲਰ ਦਾ ਵੀ ਦੇਖੋ ਇਹਦੇ 'ਚ ਪ੍ਰੋਪਰ ਪਤਾ ਲੱਗ ਰਿਹਾ ਆ, ਬਿਲਕੁਲ ਲਾਗਿਓਂ ਦਿਖਾਤੇ ਆ, ਠੀਕ ਹੈ। ਫਿਰ ਵੀ ਕੋਈ ਵੀ ਕੁਐਰੀ ਹੋਵੇ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਸਾਡੀ YouTube ਦੀ ਹਰ ਵੀਡੀਓ ਦੇ ਉੱਪਰ ਅਸੀਂ ਨੰਬਰ ਡਿਸਪਲੇ ਕਰਦੇ ਹਾਂ ਤੇ ਤੁਸੀਂ ਉਹਦੇ ਤੇ ਸਾਨੂੰ DM ਕਰ ਸਕਦੇ ਹੋ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।